ਰਾਜਸਥਾਨ ਦੇ ਵਿੱਚ ਧਰਤੀ ਧਸੀ ਹੈ ਜਿੱਥੇ ਵੱਡਾ ਖੱਡਾ ਹੋਇਆ ਬਾਈ ਜੀ ਉੱਥੇ ਪਹੁੰਚੇ ਆਪਾਂ ਇੱਕ ਵੱਡਾ ਕਾਰਨ ਪਤਾ ਲੱਗਿਆ ਸਾਨੂੰ ਕਿ ਇਹ ਧਰਤੀ ਜਿਹੜਾ ਧਸਣ ਦਾ ਇਹ ਖੱਡਾ ਹੋਣ ਦਾ ਵੱਡਾ ਹੋਲ ਹੋਇਆ ਜਿਹੜਾ ਬਹੁਤ ਵੱਡਾ ਆਪਾਂ ਉਹ ਉੱਪਰ ਚੜਕੇ ਵੀ ਤੁਹਾਨੂੰ ਦਿਖਾਵਾਂਗੇ ਏਰੀਆ ਵੀ ਪੂਰਾ ਦਿਖਾਵਾਂਗੇ ਤੇ ਸਾਰਾ ਗੱਲਬਾਤ ਕਰਾਂਗੇ ਕਾਰਨ ਵੀ ਕਿਉਂਕਿ ਉਹ ਸਾਈਡ ਪ੍ਰਸ਼ਾਸਨ ਬੈਠਾ ਹੈ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਸੀ ਜਿਹੜਾ ਉਹਨਾਂ ਨੇ ਗੱਲਬਾਤ ਸਾਨੂੰ ਦੱਸੀ ਹੈ ਖੁਦ ਆਪ ਪ੍ਰਸ਼ਾਸਨ ਨੇ ਸੋ ਉਹੀ ਇੱਥੇ ਦੱਸ ਦਈਏ ਦੋਸਤੋ ਵੈਸੇ ਤਾਂ 144 ਜਿਹੜੀ ਲਾਗੂ ਹੈ ਇਕੱਠਾ ਦਾ ਹੋਣਾ ਤੇ ਚਲੋ ਪਹਿਲਾਂ ਸੀ ਗੱਲਬਾਤ ਕੀਤੀ ਪਰਮਿਸ਼ਨ ਲਈ ਉਹਨਾਂ ਤੋਂ ਤੇ ਉਸ ਤੋਂ ਬਾਅਦ ਆਪਾਂ ਵੀਡੀਓ ਬਣਾਉਣ ਲੱਗੇ ਆ ਤੇ ਸਾਰੀ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ ਦੋਸਤੋ ਵੀਡੀਓ ਤੇ ਵਿਚਾਰ ਕਰਨ ਵਾਲੀ ਗੱਲਬਾਤ ਹੈ ਕਿਉਂਕਿ ਇੰਨਾ ਵੱਡਾ ਖੱਡਾ ਹੋਣਾ ਹਨਾ ਇਹ ਬਹੁਤ ਤਬਾਹੀ ਦੇ ਸੰਕੇਤ ਮੰਨੇ ਜਾਂਦੇ ਨੇ ਹਨਾ ਵੀ ਤਬਾਹੀ ਹੋਣ ਵਾਲੀ ਹੈ ਠੀਕ ਹੈ ਇਹ ਉਹ ਚੀਜ਼ ਹੈ ਤਾਂ ਦੋਸਤੋ ਮੈਂ ਥੋੜਾ ਜਿਹਾ ਇੱਥੇ ਤੁਹਾਨੂੰ ਸਾਰੀ ਮਤਲਬ ਉਹ ਗੱਲਬਾਤ ਵੀ ਦੱਸੂਗਾ ਵੀ ਇਹ ਇਹਦਾ ਜਿਹੜਾ ਇੱਥੇ ਦੇ ਲੋਕਲ ਲੋਕ ਨੇ ਉਹਨਾਂ ਦਾ ਕੀ ਮੰਨਣਾ ਹੈ ਤੇ ਇਹਦਾ ਆਪਾਂ ਸੈਂਟੀਫਿਕ ਵਿਊ ਵੀ ਆਪਾਂ ਲਵਾਂਗੇ ਆਪਾਂ ਉਹ ਗੱਲਬਾਤ ਵੀ ਕਰਾਂਗੇ ਕਿ ਇਹਦਾ ਹੋਰ ਦੂਜਾ ਕਾਰਨ ਕੀ ਹੋ ਸਕਦਾ ਕਿਉਂਕਿ ਜਿਹੜੀ ਸਾਨੂੰ ਇੱਥੋਂ ਪਤਾ ਲੱਗਿਆ ਕਾਰਨ ਵੱਡਾ ਸਭ ਤੋਂ ਪਹਿਲਾਂ ਆਪਾਂ ਉਤੇ ਚਰਚਾ ਕਰਾਂਗੇ ਦੋਸਤੋ ਵੀਡੀਓ ਨੂੰ ਬੱਤ-ਬੱਤ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਇਹ ਜਿਹੜੀ ਵੀਡੀਓ ਹੈ ਨਾ ਹਰੇਕ ਮੋਬਾਈਲ ਹਰੇਕ ਘਰ ਦੇ ਵਿੱਚ ਹਰੇਕ ਮੋਬਾਈਲ 'ਚ ਜਾਣੀ ਚਾਹੀਦੀ ਹੈ ਤਾਂਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਆਪਾਂ ਜਿਹੜੇ ਆਪ ਦੇ ਆਪ ਨੂੰ ਬਿਲਕੁਲ ਤਬਾਹੀ ਦੇ ਨੇੜੇ ਲੈ ਜਾਈ ਜਾਂਦੇ ਆ ਦੋਸਤੋ ਆਪ ਦੇਖ ਲੋ ਆਲੇ ਦੁਆਲੇ ਟਿੱਬੀ ਟਿੱਬੇ ਨੇ ਮੈਂ ਉੱਪਰ ਚੜਕੇ ਵੀ ਦਿਖਾਉਂ ਥੋੜਾ ਜਿਹਾ ਵਿਊ ਕੋਈ ਗੱਲ ਨਹੀਂ ਜੇ ਵੀਡੀਓ ਲੰਬੀ ਹੋ ਗਈ ਕੋਈ ਉਹਨਾ ਕਰਿਓ ਥੋੜੀ ਨਾ ਲੰਬੀ ਹੋ ਸਕਦੀ ਹੈ ਕਿਉਂਕਿ ਮੈਂ ਵਿਸਤਾਰਤ 'ਚ ਦੱਸੂਗਾ ਤੁਹਾਨੂੰ ਸਾਰੀ ਗੱਲਬਾਤ ਕਹਿੰਦੇ ਇਹ ਜਦੋਂ ਇਹ ਖੱਡਾ ਹੋਇਆ ਅੱਜ ਤੋਂ ਤਕਰੀਬਨ 10-15 ਦਿਨ ਪਹਿਲਾਂ ਤਾਂ ਦੋਸਤੋ ਇਹਦਾ ਸਭ ਤੋਂ ਪਹਿਲਾਂ ਆਪਾਂ ਸੈਂਟੀਫਿਕ ਵਿਊ ਗੱਲਬਾਤ ਕਰਾਂਗੇ ਵੀ ਸੈਂਟੀਫਿਕ ਵਿਊ ਕੀ ਹੈ ਇਹਦਾ ਸੈਂਟੀਫਿਕ ਵਿਊ ਇਹ ਹੈ ਵੀ ਜਿਹੜਾ ਪਾਣੀ ਦੀਆਂ ਪਰਤਾਂ ਨੇ ਆਪਾਂ ਪਾਣੀ ਕੱਢ ਰਹੇ ਹਾਂ ਧਰਤੀ ਦੇ ਵਿੱਚੋਂ ਉਹ ਪਾਣੀ ਕੱਢਣ ਦੇ ਨਾਲ ਉਹਦਾ ਕਾਰਨ ਉਹ ਜਿਹੜੀ ਪਾਣੀ ਵਾਲੀ ਪਰਤਾਂ ਉਹ ਥੱਲੇ ਖਾਲੀ ਹੋ ਗਈ ਤੇ ਉਸ ਤੋਂ ਬਾਅਦ ਇਹ ਜਿਹੜੀ ਧਰਤੀ ਆ ਥੱਲੇ ਜਾਣੀ ਸ਼ੁਰੂ ਹੋ ਗਈ ਸੈਂਟੀਫਿਕ ਵਿਊ ਤਾਂ ਇਹਦਾ ਇਹ ਹੈ ਪਰ ਜਿਹੜੇ ਇੱਥੇ ਲੋਕਾਂ ਦਾ ਮੰਨਣਾ ਉਹ ਇਹ ਹੈ ਦੋਸਤੋ ਕਿ ਇੱਥੇ ਨਾ ਪੈਰੋਨਾਥ ਦਾ ਮੰਦਿਰ ਸੀ। ਬਾਬਾ ਪੈਰੋ ਹੁੰਦਾ ਜਿਹੜਾ ਉਹਦਾ ਮੰਦਿਰ ਸੀ ਤੇ ਪੈਰੋਨਾਥ ਦਾ ਮੰਦਿਰ ਜਿਹੜਾ ਉਹ ਲੋਕਾਂ ਨੇ ਕੀ ਕਰਿਆ ਇੱਥੋਂ ਮੰਦਿਰ ਬਣਾਇਆ ਨਹੀਂ ਜਿਹੜਾ ਇੱਥੇ ਦੇ ਲੋਕਾਂ ਦਾ ਮੰਨਣਾ ਕਿ ਇੱਥੇ ਮੰਦਿਰ ਸੀ ਪਹਿਲਾਂ ਕੋਈ ਉਹ ਮੰਦਿਰ ਇਹਨਾਂ ਨੇ ਬਣਾਇਆ ਨਹੀਂ ਜਾਂ ਉਹ ਮੰਦਿਰ ਮਤਲਬ ਚੱਕ ਚੁੱਕਤਾ ਜਾਂ ਕੁਝ ਇਸ ਤਰ੍ਹਾਂ ਦੀ ਗੱਲ ਦੱਸ ਰਹੇ ਨੇ। ਕਿ ਉਹਦੀ ਜਿਹੜੀ ਮੰਦਰ ਦੀ ਮਤਲਬ ਕਿ ਉਹ ਬਾਬੇ ਪੈਰੋ ਨਾਲ ਦੀ ਜਿਹੜਾ ਕਾਲੀ ਮਾਤਾ ਦੇ ਨਾਲ ਹੁੰਦੇ ਨੇ ਪੈਰੋ ਜੀ ਉਹਨਾਂ ਦੀ ਮਤਲਬ ਕਿ ਕੂ ਦ੍ਰਿਸ਼ਟੀ ਕਹਿ ਲੋ ਚਾਹੇ ਉਹਨਾਂ ਦਾ ਪ੍ਰਕੋਪ ਕਹਿ ਲੋ ਕਿ ਉਹਦੇ ਕਾਰਨ ਜਿਹੜਾ ਇਹ ਵੱਡਾ ਖੱਡਾ ਤੇ ਧਰਤੀ ਧਸੀ ਹੈ ਤੇ ਹੁਣ ਇਹ ਕਿਹਾ ਜਾ ਰਿਹਾ ਪ੍ਰਸ਼ਾਸਨ ਨੇ ਸਾਨੂੰ ਇਹ ਗੱਲ ਦੱਸੀ ਹੈ ਜਿਹੜੀ ਮੈਂ ਹੁਣ ਦੱਸ ਰਿਹਾ ਤੁਹਾਨੂੰ ਕਿ ਪ੍ਰਸ਼ਾਸਨ ਕਹਿ ਰਿਹਾ ਕਿ ਹੁਣ ਪਹਿਲਾਂ ਇੱਥੇ ਮੰਦਰ ਬਣੂਗਾ ਉਸ ਤੋਂ ਬਾਅਦ ਮੰਦਰ ਬਣਨ ਤੋਂ ਪਹਿਰੋ ਜੀ ਦਾ ਮੰਦਰ ਬਣੂਗਾ ਕਿਉਂਕਿ ਇੱਥੇ ਨਾਲ ਕਾਲੀ ਜੀ ਦਾ ਮੰਦਰ ਹੈ ਇਧਰ ਨਾਲ ਹੀ ਕਾਲੀ ਜੀ ਦਾ ਮੰਦਿਰ ਆ ਪੈਰੋਨਾ ਮੰਦਰ ਇੱਥੇ ਬਣੂਗਾ ਉਸ ਤੋਂ ਬਾਅਦ ਇਹ ਖੱਡੇ ਨੂੰ ਬੰਦ ਕੀਤਾ ਜਾਊਗਾ ਪਹਿਲਾਂ ਇੱਥੇ ਕਾਲੀ ਅਦਾ ਆਪਣਾ ਪੈਰੋਨਾ ਦਾ ਮੰਦਰ ਬਣੂ ਤੇ ਨਾਲ ਕਾਲੀ ਮਾਤਾ ਦਾ ਵੀ ਬਣਾ ਸਕਦੇ ਨੇ ਤਾਂ ਦੋਸਤੋ ਇਹ ਹੈ ਤੇ ਬਾਕੀ ਆਜੋ ਮੈਂ ਤੁਹਾਨੂੰ ਉਧਰੋਂ ਵੀ ਥੋੜਾ ਜਿਹਾ ਦਿਖਾ ਦਿੰਨਾ ਵੀ ਆਪਾਂ ਖੜੇ ਕਿੱਥੇ ਹੋਏ ਆਂ ਉਹ ਚੀਜ਼ ਤੇ ਆਜੋ ਫਿਰ ਥੋੜਾ ਜਿਹਾ ਵਿੱਚੋਂ ਕੀ ਸਿਸਟਮ ਮੈਂ ਥੋੜਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿਉਂਕਿ ਜਿੰਨਾ ਆਪਾਂ ਲਵੇ ਜਾਵਾਂਗੇ ਉਹ ਲਵੇ ਤੋਂ ਵੀਊ ਨਹੀਂ ਬਣਦਾ ਉਹ ਅਗਰ ਆਪਾਂ ਥੋੜਾ ਬੋਧਾ ਦਿਖਾਵਾਂਗੇ ਵੀ ਤੁਹਾਨੂੰ ਨਾ ਤੇ ਮੈਂ ਕੋਸ਼ਿਸ਼ ਕਰਦਾ ਉਹ ਸੜਕ ਤੁਸੀਂ ਦੇਖ ਸਕਦੇ ਹੋ ਇਹ ਜ਼ੂਮ ਕਰਕੇ ਸੜਕ ਦਿਖਾ ਦੇ ਵਿੱਚ ਤਾਂ ਸੀ ਵੀ ਇਹ ਆ ਵਿੱਚ ਤਾਂ ਸੀ ਉਹ ਸੜਕ ਦੇਖ ਲਓ ਸੀ ਸਖਤ ਵੀ ਹੈ ਵਿੱਚ ਹਾਂ ਵਿੱਚ ਦਰਖਤਾਂ ਦੇ ਦਰਖਤੇ ਜਾ ਰਹੇ ਨੇ ਹੁਣ ਇੱਕ ਹੈ ਕਿੱਥੇ ਆਪਾਂ ਉਹ ਗੱਲ ਕਰ ਲੈਨੇ ਆਂ ਦੋਸਤੋ ਜੇ ਗੱਲ ਕਰੀਏ ਆਪਾਂ ਹੈ ਕਿੱਥੇ ਆ ਇਹ ਹੈਗਾ ਜੀ ਆ ਸਹ ਸਹਜ ਰਾਸਰ ਸਹ ਸਹਜ ਰਾਸਰ ਪਿੰਡ ਹੈ S A H J ਸਹਜ R A S A R ਸਹਜ ਰਾਸਰ ਠੀਕ ਹੈ ਜੀ ਉਹ ਪਿੰਡਾਂ ਅੱਗੇ ਪਿੱਛੋਂ ਆਪਾਂ ਆਏ ਆ ਜੀ ਜਦੋਂ ਆਪਾਂ ਜਾਣੇ ਆ ਆਪਣਾ ਸਰਦਾਰ ਸ਼ਹਿਰ ਤੋਂ ਸਰਦਾਰ ਸ਼ਹਿਰ ਤੋਂ ਹਿਸਾਰ ਤਾਰਾ ਨਗਰ ਤਾਰਾ ਨਗਰ ਤੋਂ ਸਰਦਾਰ ਸ਼ਹਿਰ ਆਉਂਦਾ ਹੈ ਸਰਦਾਰ ਸ਼ਹਿਰ ਤੋਂ ਜਦੋਂ ਆਪਾਂ ਲੂਨਕਸਰ ਲੂਨ ਕਰਨਸਰ ਲੂਨ ਕਰਨਸਰ ਨੂੰ ਜਾਣੇ ਆ ਤਾਂ ਰਾਸਤੇ ਦੇ ਵਿੱਚੋਂ ਇਹ ਵੱਡਾ ਜਿਹੜਾ ਉਹ ਆਪਣਾ ਹਾਈਵੇ ਆਉਂਦਾ ਜਿਹੜਾ ਉੱਪਰ ਦੀ ਟੱਪਦਾ ਜਿਹੜਾ ਕਿੱਥੋਂ ਦੀ ਜਾ ਰਿਹਾ ਉਹ ਕਿੱਥੋਂ ਉਹ ਆਪਣਾ ਡੱਬ ਵਾਲੀ ਤੋਂ ਹਾਂ ਭਾਰਤ ਮਾਲਾ ਰੋਡ ਭਾਰਤ ਮਾਲਾ ਰੋਡ ਉਹਦੇ ਥੱਲੋਂ ਦੀ ਆ ਕੇ ਥੋੜਾ ਜਿਹਾ ਅੱਗੇ ਟੱਪ ਕੇ ਇੱਕ ਪਿੰਡ ਦੇ ਵਿੱਚ ਦੀ ਰਸਤਾ ਜਾਂ ਮੁੜਦਾ ਜੇ ਤੁਸੀਂ ਇਧਰੋਂ ਲੋਕੇਸ਼ਨ ਵੀ ਲਾਉਂਗੇ ਆਪਣਾ ਇਸ ਸੈਜਰਾ ਸਰ ਦੀ ਤਾਂ ਸੈਜਰਾ ਸਰ ਬੜਨ ਤੋਂ ਪਹਿਲੀ ਤੁਹਾਨੂੰ ਇੱਥੇ ਖੱਡਾ ਮਿਲੂਗਾ ਕਿਉਂਕਿ ਅਸੀਂ ਵੀ ਲੋਕੇਸ਼ਨ ਲਾਈ ਹੋਈ ਸੀ ਸੈਜਰਾ ਸਰ ਦੀ ਸਾਨੂੰ ਰਸਤੇ ਦੇ ਵਿੱਚ ਹੀ ਮਿਲ ਗਿਆ ਕਿਉਂਕਿ ਇਹ ਨਾਲ ਹੀ ਪਿੰਡ ਹੈ ਇਧਰ ਨਾਲ ਹੀ ਪਿੰਡ ਰਹਿ ਗਿਆ ਇੱਥੇ